ਜੀ। ਸਤਿ SHREE AAKAL ji, ਆਦਾਬ, ਨਮਸਕਾਰ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਦੁਪਹਿਰ ਦੇ 11 ਵੱਜ ਚੁੱਕੇ ਨੇ। ਅੱਜ ਮੇਰੇ ਪਿੰਡ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਨੂੰ ਵੱਡਾ ਕਰਨ ਵਾਸਤੇ ਨੀਂਹ ਪੱਥਰ ਰੱਖਿਆ ਜਾ ਰਿਹਾ ਹੈਗਾ ਤੇ ਆਪਾਂ ਅੱਜ ਬਹੁਤ ਦਿਖਾਉਣਾ, ਬਹੁਤ ਵੱਡਾ ਪ੍ਰੋਗਰਾਮ ਰੱਖਿਆ ਗਿਆ। ਸਾਧੂ ਸੰਤ ਆਏ ਨੇ ਦੇਖਣ ਵਾਲੀ। ਸਾਰਾ ਦਿਨ ਤੁਸੀਂ ਸਾਰੇ ਬਲੌਗ ਦੇਖਦੇ ਹੋ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਬਲੌਗ ਵੀ ਦੇਖਿਓ, ਸਾਧੂ ਸੰਤਾਂ ਦੇ ਦਰਸ਼ਨ ਕਰਿਓ, ਮਹਾਰਾਜ ਦੇ ਬਚਨ ਚੱਲਦੇ ਨੇ ਤੇ ਮੇਰੇ ਪਿੰਡ ਦੇ ਸੇਵਾਦਾਰ ਸੇਵਾ ਕਰਦੇ ਦੇਖਿਓ ਤੇ ਮੈਨੂੰ ਵੀ ਚਾਅ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂ। ਬਾਈ ਜ਼ਰੂਰ ਬਲੌਗ ਚ ਆਇਓ, ਦੇਖਿਓ ਤੇ ਲਾਈਕ ਕਰਿਓ, ਵਧੀਆ ਜਿਹੇ ਕਮੈਂਟ ਕਰਿਓ। ਆਓ ਤੁਹਾਨੂੰ ਮੈਂ ਬਲੌਗ ਵੱਲ ਲੈ ਚੱਲਦਾ। ਧੰਨਵਾਦ। ਮੇਰੇ ਪਿੰਡ ਦੀ ਪੰਚਾਇਤ ਦੇ ਮੋਹਤਬਰ ਬੰਦੇ ਜਿੰਨੇ ਵੀ ਸਾਰੇ ਖੜੇ ਨੇ ਭਾਈ, ਆਹ ਪੰਚਾਇਤ ਖੜੇ, ਨਾਲ ਮੋਹਤਬਰ ਬੰਦੇ, ਬਾਈ ਨੰਬਰਦਾਰ, ਜਿੰਨੇ ਹੋਰ ਭਰਾ NRI ਵੀਰ ਸਭ ਖੜੇ ਨੇ। ਤੇ ਅੱਜ ਇੰਨਾ ਚਾਅ ਪਿੰਡ ਨੂੰ ਦਰਬਾਰ ਸਾਹਿਬ ਵੱਡਾ ਹੋਊਗਾ ਤੇ ਮਾਣ ਵਾਲੀ ਗੱਲ ਹੈ। ਤੁਹਾਨੂੰ ਸਾਰਿਆਂ ਨੂੰ ਮਿਲਾਉਣੇ ਨਾਲੇ ਦਰਬਾਰ ਸਾਹਿਬ ਲੈ ਕੇ ਚੱਲਦੇ ਆ ਤੇ ਬਾਈ ਜੀ ਹੋਰੀ ਸਾਰੇ ਖੜੇ ਨੇ। ਠੀਕ। ਇੱਧਰ ਚੱਲ ਰਿਹਾ ਲੰਗਰ, ਲੰਗਰ 'ਚ ਪੱਕ ਰਹੀਆਂ ਨੇ ਗਰਮਾ ਗਰਮ ਜਲੇਬੀਆਂ, ਮਿੱਠੀਆਂ ਜਲੇਬੀਆਂ ਤੇ ਨਾਲ ਨੇ ਪਕੌੜੇ। ਪੂਰਾ ਟੌਪ ਦਾ ਲੰਗਰ ਬਣਾਇਆ ਜੀ। ਬਹੁਤ ਖੁਸ਼ੀ ਵਾਲਾ ਟਾਈਮ ਅੱਜ ਸਾਡੇ ਪਿੰਡ ਦਾ ਦਰਬਾਰ ਸਾਹਿਬ ਵੱਡਾ ਹੋਊ। ਕਿਉਂ ਸੰਗਤ ਵੱਧ ਗਈ, ਪ੍ਰੋਗਰਾਮ ਵੱਡੇ ਹੋਣ ਲੱਗ ਗਏ, ਉਸ ਹਿਸਾਬ ਨਾਲ ਹੀ ਸਾਰੇ ਪਿੰਡ ਦੇ ਮਿਲ ਕੇ ਸੋਚਿਆ ਕਿ ਦਰਬਾਰ ਸਾਹਿਬ ਵੱਡਾ ਹੋਵੇ। ਤੇ ਇਧਰ ਮੇਰੀ ਮਾਸੀ ਦਾ ਬੇਟਾ ਖੜਾ ਬਾਈ ਜਗਸੀਰ ਸਿੰਘ, ਇੱਧਰ ਤਾਇਆ ਜੀ ਦਾ ਖੜਾ, ਸਾਡਾ ਸਾਰਾ ਪਰਿਵਾਰ ਇੱਥੇ ਹੀ ਅੱਜ। ਤੇ ਗਰਮਾ ਗਰਮ ਪਕੌੜੇ ਨਿਕਲ ਰਹੇ ਨੇ। ਹੋਰ ਜਗਸੀਰ ਠੀਕ ਆ ਬਾਈ? ਸਾਡੇ ਹਲਵਾਈ ਸਾਹਿਬ ਪੱਕੇ ਹੁੰਦੇ ਨੇ, ਤੁਸੀਂ ਹਰੇਕ ਵੀਡੀਓ 'ਚ ਦੇਖਦੇ ਹੋ। ਕਿਵੇਂ ਆ, ਲੋਟ ਆ ਸਿਹਤ ਹੁਣ? ਠੀਕ ਨੇ ਨਾ? ਤੇ ਇੱਧਰ ਨਿਕਲ ਰਹੇ ਦੁਪਹਿਰ ਨੂੰ ਚਾਹ ਨਾਲ ਗਰਮਾ ਗਰਮ ਪਕੌੜੇ ਤੇ ਇੱਧਰ ਪੱਕ ਰਹੀਆਂ ਨੇ ਜਲੇਬੀਆਂ। ਜਲੇਬੀਆਂ ਦੇਖ ਕੇ ਤੁਹਾਡੇ ਮੂੰਹ 'ਚ ਪਾਣੀ ਆ ਜਾਊਗਾ ਵੀਡੀਓ ਦੇਖਦਿਆਂ ਨੇ। ਤੇ ਤੁਹਾਨੂੰ ਫੇਰ ਕਹਿ ਰਿਹਾ, ਬਹੁਤ ਚਾਅ ਵਾਲਾ ਤੇ ਟਾਈਮ ਅੱਜ, ਖੁਸ਼ੀ ਵਾਲਾ ਟਾਈਮ ਹੈ। ਤੇ ਖੁਸ਼ੀ ਇਹ ਜਿਹੜੀ ਗੁਰਦੁਆਰਾ ਸਾਹਿਬ 'ਚ ਕੋਈ ਪ੍ਰੋਗਰਾਮ ਹੈ ਆਪਦੇ ਆਪ ਨੂੰ ਸਭ ਨੂੰ ਖੁਸ਼ੀ ਹੁੰਦਾ, ਵੱਡਾ ਦਰਬਾਰ ਸਾਹਿਬ ਬਣੂ। ਕਿਉਂ ਜੀ ਭੋਗਾਂ ਦੇ ਕੋਈ ਹੋਰ ਪ੍ਰੋਗਰਾਮ ਸਾਰੇ ਗੁਰਦੁਆਰਾ ਸਾਹਿਬ ਹੀ ਹੁੰਦੇ ਨੇ ਸਾਰੇ। ਤੁਹਾਨੂੰ ਉੱਧਰ ਵੀ ਲੈ ਕੇ ਚੱਲਦਾ ਕਿੱਥੇ ਦਰਬਾਰ ਸਾਹਿਬ ਬਣਨਾ ਵੱਡਾ ਤੇ ਅੰਦਰ ਸੰਗਤ ਕਿੰਨੀ ਬੈਠੀ ਹੈ, ਸਭ ਦਿਖਾਉਣੇ ਆ, ਬਣੇ ਰਹੋ। ਅੱਜ ਆਪਾਂ ਇਹ ਯੋਧੇ ਲੰਗਰ ਵਰਤਾ ਰਹੇ ਨੇ ਸਵੇਰ ਦੇ ਤੇ ਬਜ਼ੁਰਗ ਸਿਆਣੇ ਬੈਠੇ ਨੇ ਸਾਰੇ, ਬਿੱਲੂ ਤੇ ਸਾਰੇ ਬੈਠੇ ਨੇ ਬਜ਼ੁਰਗ। ਤੇ ਇੱਧਰ ਮਾਤਾਵਾਂ ਗੁੰਨ ਰਹੀਆਂ ਨੇ ਆਟਾ ਪਾਣੀ, ਆਟੇ ਦਾ ਕੰਮ ਚੱਲ ਰਿਹਾ ਤੇ ਮਾਤਾ ਗੁੰਨ ਰਹੀਆਂ ਨੇ ਆਟਾ। ਹੋਰ ਬਾਈ ਦੇਵ ਸਿੰਘ, ਬਾਈ ਦੇਵ ਦੀ ਡਿਊਟੀ ਆ ਪਕਵਾਨ ਸਬਜ਼ੀਆਂ ਤੇ, ਤੇ ਬਹੁਤ ਹੀ ਬਾਈ ਵਧੀਆ ਬਣਾਉਂਦਾ ਸਾਰਾ ਕੁਛ, ਇਹਨਾਂ ਦੀ ਜ਼ਿੰਮੇਵਾਰੀ ਤੇ ਚੱਲਦਾ ਸਾਰਾ ਕੰਮ। ਧੰਨਵਾਦ ਜੀ ਤੁਹਾਡਾ ਵੀ। ਇੱਧਰ ਜੱਸੀ ਡਾਕਟਰ ਵੀ ਵਰਤਾਉਣ ਤੇ ਨੇ। ਜੱਸੀ ਕਿਵੇਂ ਗੱਲਬਾਤ? ਠੀਕ ਹੈ।
ਦੁੱਧ ਆ ਰਿਹਾ ਲੰਗਰ 'ਚ, ਮਾਤਾਵਾਂ ਪਕਾ ਰਹੀਆਂ ਨੇ ਪ੍ਰਸਾਦੇ, ਤੁਹਾਨੂੰ ਦਿਖਾਉਂਦੇ ਆ ਸਾਰੇ ਤੇ ਨਾਲ ਗੱਲਾਂ ਬਾਤਾਂ ਕਰ ਰਹੇ ਨੇ। ਸਾਰਾ ਪਿੰਡ ਦਾ ਇਕੱਠ ਹੋ ਰਹੀ ਹੈ ਅੱਜ, ਸਾਰੇ ਪਿੰਡ ਦੀ ਲੰਗਰ ਦੀ ਰੋਟੀ ਵੀ ਇੱਥੇ ਹੀ ਹੈਗੀ। ਤੇ ਸਾਰੀਆਂ ਮਾਤਾਵਾਂ ਲੱਗੀਆਂ ਹੋਈਆਂ ਨੇ, ਤਕਰੀਬਨ 50-60 ਮਾਤਾਵਾਂ ਰੋਟੀ ਪਕਾ ਰਹੀਆਂ ਨੇ ਜੀ। ਲੰਗਰ ਸੰਗਤ ਕੁਛ ਛਕ ਕੇ ਹਟ ਗਈ ਤੇ ਕੁਛ ਜਿਹੜੇ ਨਵੇਂ ਆਏ ਨੇ ਉਹ ਲੱਗੇ ਹੋਏ ਨੇ ਲੰਗਰ 'ਚ। ਤੇ ਕਮੇਟੀ ਵੀ ਲੰਗਰ ਛਕ ਰਹੀ ਹੈ ਸਾਡੀ। ਤੇ ਪ੍ਰਧਾਨ ਸਾਹਿਬ SAT SHREE AAKAL ji, ਚੜ੍ਹਦੀ ਕਲਾ 'ਚ ਕੰਮ ਠੀਕ ਹੈ। ਤੇ ਜਗਬਾਨ ਠੀਕ ਆ। ਹੋਰ ਸਾਡੀ ਬਹੁਤ ਹੀ ਵਧੀਆ ਕਮੇਟੀ ਚੁਣੀ ਆ, ਪੜ੍ਹੀ ਲਿਖੀ, ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਗੁਰਦੁਆਰਾ ਸਾਹਿਬ ਦੀ ਕਮੇਟੀ। ਹੋਰ ਚਾਚਾ ਜੀ, ਵੀਰ ਲੰਗਰ ਛਕ ਕੇ ਉਦੋਂ ਬਾਅਦ ਸੇਵਾ 'ਚ ਲੱਗਣਗੇ ਸਾਰੇ। ਦਵਾਈ ਵਾਲਿਓ ਕਿਵੇਂ ਹੋ? ਦੋ ਬੈਠੇ ਹੋ, ਠੀਕ ਹੈ ਜੀ। ਠੀਕ ਹੈ। ਤੇ ਕੈਨੇਡਾ ਅਮਰੀਕਾ ਵਾਲਿਓ, ਰਾਜੀ ਵਾਲੇ ਜਿੰਨੇ ਬੈਠੇ ਹੋ ਬਾਹਰ, ਸਾਰੇ ਲਾਈਕ ਤੇ ਸ਼ੇਅਰ ਕਰਿਓ ਆਪਣੀ ਵੀਡੀਓ ਨੂੰ। ਤੁਹਾਨੂੰ ਤਾਏ ਚਾਚੇ ਬਾਈ ਭਰਾ ਸਾਰੇ ਦੇਖਣਗੇ ਵੀਡੀਓ 'ਚ। ਤੇ ਬਾਈ ਹੋਰੀ ਬੈਠੇ ਨੇ ਇੱਧਰ। ਹੋਰ ਬਾਈ ਕਿਉਂ ਨਾ ਵਾ? ਲੈ ਪਾਲ, ਤੈਨੂੰ ਦੇਖਣਗੇ ਆਪਣੇ ਨਾਲ ਕੁਲਵੰਤ ਹੋਰੀ ਹੁਣ। ਲੈ ਭਾਈ ਨਰਾਇਣ, ਬਾਈ ਹੋਰੀ ਬਰਤਨਾਂ ਦੀ ਸੇਵਾ ਕਰ ਰਹੇ ਨੇ। ਸਾਡਾ ਸਾਰਾ ਪਿੰਡ ਨਾ ਜੀ, ਕਿਉਂ ਸਾਡੇ ਅਨੰਦਪੁਰ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਲੰਗਰ ਲਾਉਂਦੇ ਨੇ। ਪਰਮਜੀਤ ਸਿੰਘ ਬਾਬਾ ਖਾਲਸਾ ਜੀ ਨੇ, ਜੋ ਉਹਨਾਂ ਨਾਲ ਜੁੜੇ ਹੋਏ ਆ ਪਹਿਲਾਂ ਤੋਂ ਲੰਗਰਾਂ 'ਚ। ਸਾਡੇ ਦਾਦੇ ਚਾਚੇ ਤਾਏ ਉਦੋਂ ਬਾਅਦ ਅਸੀਂ ਹੋ ਗਏ। ਸਾਡਾ ਪਿੰਡ ਨਾਲ ਤਾਂ ਨਹਾਉਣ ਕਰਨ ਵਾਲਾ ਜਾਂਦਾ, ਨਾਲੇ ਲੰਗਰ ਲਾਉਂਦਾ। ਤੇ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ, ਅਪਾਰ ਕਿਰਪਾ ਗਈ ਸਾਰਿਆਂ ਤੇ। ਤੇ ਇੱਧਰ ਬਾਈ ਹੋਰੀ ਕਰ ਰਹੇ ਨੇ ਭਾਂਡਿਆਂ ਦੀ, ਨਾਲ ਸਾਫ਼ ਕਰਕੇ ਦੇ ਰਹੇ ਨੇ ਸੇਵਾ। ਤੇ ਇੱਧਰ ਭੂਆ ਖੜੀ ਹੈ ਸਾਡੀ। ਮਾਸੀ ਠੀਕ ਆ ਭੂਆ? ਹੋਰ ਬਾਈ? ਤੇ ਸਕੂਲ ਵਾਲੇ ਬੱਚੇ ਵੀ ਆ ਗਏ ਨੇ ਨਾਲ, ਲੰਗਰ ਛਕਣਗੇ ਨਾਲੇ ਮੱਥਾ ਟੇਕਣ ਜਾਣਗੇ। ਤੇ ਆਪਾਂ ਹੁਣ ਚੱਲਦੇ ਹਾਂ ਭਾਂਡੇ ਵਾਲੀ ਸੇਵਾ ਵੱਲ, ਤੇ ਜਿੱਥੇ ਭਾਂਡਿਆਂ ਦੀ ਸੇਵਾ ਹੋ ਰਹੀ ਹੈ। ਇੱਧਰ ਭਾਂਡਿਆਂ ਦੀ ਸੇਵਾ ਤੇ ਲੱਗੇ ਹੋਏ ਨੇ। ਤੁਹਾਨੂੰ ਦੱਸਿਆ ਸਾਡੇ ਪਿੰਡ ਤੇ ਅਪਾਰ ਕਿਰਪਾ ਮਹਾਰਾਜਾ ਤੋਂ ਲਾ ਤਾਏ ਚਾਚੇ, ਉਦੋਂ ਬਾਅਦ ਸਾਡੀ ਪੀੜ੍ਹੀ ਆ ਗਈ, ਹਾਂ ਹੁਣ ਸਾਡੀ ਚੌਥੀ ਪੀੜ੍ਹੀ ਬੱਚੇ ਹੋ ਜਾਣਗੇ ਨਾਲ ਹੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਕੰਮ। ਠੀਕ ਹੋ ਜੀ? ਗੋਰੇ ਚਾਚਾ ਜੀ ਠੀਕ ਆ? ਹੋਰ ਜੀ?
ਕਾਮਨਾ ਨਾਲ ਹੋ ਕੇ ਕਰਦੇ ਨੇ। ਪਰ ਪਾਤਸ਼ਾਹ ਕਹਿੰਦੇ, ਚਿੱਤ ਲਾ ਕੇ ਸੇਵਾ ਕਰੇਗਾ ਤੇ ਸਤਿਗੁਰਾਂ ਦੇ ਘਰ ਵਿੱਚ ਸਾਰਾ ਕੁਝ ਹੀ ਪ੍ਰਾਪਤ ਹੋ ਜਾਂਦਾ।
ਠੀਕ ਹੋ?
ਮਨ ਚਿੰਦਿਆ ਫਲ ਪਾਵ, ਜੋ ਮਨ ਦੀ ਇੱਛਾ।
ਗੁਰੂ ਕੀ ਸੇਵਾ ਵਿੱਚ ਬਹੁਤ ਵੱਡੀ ਤਾਕਤ ਹੈ, ਗੁਰੂ ਕੀ ਬਾਣੀ ਵਿੱਚ ਬਹੁਤ ਵੱਡੀ ਤਾਕਤ ਹੈ। ਇੱਕ ਬਚਨ ਹੋਰ ਸੁਣਿਓ ਗੁਰਮੁਖ ਪਿਆਰੇ, ਸਤਿਗੁਰਾਂ ਦਾ ਸੁਭਾਅ ਕੈਸਾ ਹੈ? ਸਤਿਗੁਰ ਸਦਾ ਦਿਆਲ ਹੈ ਭਾਈ। ਗੁਰੂ ਦਾ ਸੁਭਾਅ ਸਦਾ ਹੀ ਦਇਆ ਵਾਲਾ ਹੈ, ਸਦਾ ਹੀ ਤਰਸ ਵਾਲਾ ਹੈ। ਤੇ ਅਗਲਾ ਬਚਨ ਮਹਾਰਾਜ ਨੇ ਕਿਹਾ, ਬਿਨ ਭਾਗਾਂ ਕਿਆ ਪਾਈਐ, ਏਕ ਨਜ਼ਰ ਕਰ ਵੇਖੈ ਸਭ ਉੱਪਰ, ਜੇਹਾ ਭਾਉ ਤੇਹਾ ਫਲ ਪਾਈਐ। ਜੇ ਅਸੀਂ ਆਈਏ ਨਾ ਸਤਿਗੁਰਾਂ ਦੇ ਘਰ ਵਿੱਚ, ਆਪਣੀਆਂ ਆਪਣੀਆਂ ਅਰਦਾਸਾਂ ਲੈ ਕੇ ਆਪਾਂ ਆਉਂਦੇ ਹਾਂ, ਮਹਾਰਾਜ ਮੇਰੀ ਆਹ ਅਰਦਾਸ ਪੂਰੀ ਕਰ ਦਿਓ, ਆਹ ਪੂਰੀ ਕਰ ਦਿਓ। ਸਾਹਿਬ ਕਹਿੰਦੇ ਵੀ ਉਹ ਤਾਂ ਸਦਾ ਹੀ ਦਇਆ ਵਾਲਾ ਭਾਈ, ਉਹ ਤੇ ਨਿਰਾਸ਼ਾ ਮੋੜਦਾ ਹੀ ਨਹੀਂ ਕਿਸੇ ਨੂੰ, ਨਿਰਾਸ਼ਾ ਕਰਦਾ ਹੀ ਨਹੀਂ ਹੈਗਾ ਕਿਸੇ ਨੂੰ। ਸਤਿਗੁਰਾਂ ਦਾ ਸੁਭਾਅ ਹੀ ਐਸਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਕਹਿੰਦੇ ਉਹਦਾ ਤੇ ਸੁਭਾਅ ਹੀ ਏਦਾਂ ਦਾ, ਮਿੱਠ ਪਿਆਰ ਵਾਲਾ। ਸ਼ਰਨ ਵਿੱਚ ਆਇਆਂ ਨੂੰ ਗਲ ਨਾਲ ਲਾ ਲੈਣਾ, ਇਹ ਸਤਿਗੁਰਾਂ ਦਾ ਸੁਭਾਅ ਹੈ। ਪਰ ਅੱਗੇ ਕਹਿ ਦਿੱਤਾ, ਬਿਨ ਭਾਗਾਂ ਕਿਆ ਪਾਈਐ। ਬਿਨਾਂ ਭਾਗਾਂ ਤੋਂ ਗੁਰੂ ਦੀ ਦਿਆਲਤਾ ਵੀ ਨਹੀਂ ਲੈਤੀ ਜਾ ਸਕਦੀ, ਬਿਨਾਂ ਭਾਗਾਂ ਤੋਂ ਗੁਰੂ ਕੀ ਬਖਸ਼ਿਸ਼ ਵੀ ਪ੍ਰਾਪਤ ਨਹੀਂ ਹੋ ਸਕਦੀ। ਗੁਰਮੁਖ ਪਿਆਰੇ, ਏਕ ਨਜ਼ਰ ਕਰ ਦੇਖੈ ਸਭ ਉੱਪਰ। ਕਹਿੰਦੇ ਸਤਿਗੁਰਾਂ ਦੀ ਨਿਗਾਹ ਤਾਂ ਸਾਰਿਆਂ ਪ੍ਰਤੀ ਇੱਕੋ ਹੀ ਹੈ, ਸਾਰਿਆਂ ਦੀ ਮਿਹਰ ਨਜ਼ਰ ਇੱਕੋ ਹੀ ਹੈ ਨਾ। ਪਰ ਮਿਲਦਾ ਕਿਹਨੂੰ ਕੀ ਹੈ? ਕਹਿੰਦੇ ਜੇਹਾ ਭਾਉ ਤੇਹਾ ਫਲ ਪਾਈਐ। ਜਿਹੋ ਜੀ ਕਿਸੇ ਦੀ ਭਾਵਨਾ ਹੁੰਦੀ ਹੈ, ਜਿਹੋ ਜੀ ਕਿਸੇ ਦੀ ਮਨਸਾ ਹੁੰਦੀ ਹੈ, ਗਰੀਬ ਨਵਾਜ ਕਹਿੰਦੇ ਵੈਸਾ ਹੀ ਉਹਨੂੰ ਫਲ ਪ੍ਰਾਪਤ ਹੋ ਜਾਂਦਾ ਹੈ, ਵੈਸੀ ਉਹਨੂੰ ਬਖਸ਼ਿਸ਼ ਪ੍ਰਾਪਤ ਹੋ ਜਾਂਦੀ। ਕੋਈ ਜਿਹੋ ਜੀ ਭਾਵਨਾ ਲੈ ਕੇ ਸਤਿਗੁਰੂ ਦੇ ਘਰ ਵਿੱਚ ਆਉਂਦਾ ਹੈ। ਸਾਡੀ ਭਾਵਨਾ ਕੀ ਹੈ ਅੰਦਰ ਦੀ, ਸਾਡੇ ਮਨ ਦਾ ਸੁਭਾਅ ਕੈਸਾ ਹੈ, ਅਸੀਂ ਸਤਿਗੁਰੂ ਦੇ ਘਰ ਵਿੱਚ ਕੀ ਭਾਵਨਾ ਲੈ ਕੇ ਆ ਰਹੇ ਹਾਂ। ਗਰੀਬ ਨਵਾਜ ਪਾਤਸ਼ਾਹ ਨੇ ਤੇ ਕਿਰਪਾ ਕਰਦੇ ਵੀ ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਘਨੇਰੀ। ਕਿਸੇ ਤੇ ਥੋੜੀ ਕਿਸੇ ਤੇ ਬਹੁਤੀ ਹੈ, ਪਰ ਬਖਸ਼ਿਸ਼ ਗੁਰੂ ਸਾਹਿਬ ਦੀ ਸਾਰਿਆਂ ਤੇ ਹੀ ਹੈ। ਗੁਰਮੁਖ ਪਿਆਰਿਓ, ਚੇਤੇ ਰੱਖਿਓ।
ਥੋੜੀ ਤੇਰੀ ਥੋੜੀ ਵੀ ਭਾਵਨਾ ਹੋਵੇ, ਭਾਈ ਗੁਰਦਾਸ ਜੀ ਕਹਿੰਦੇ ਥੋੜੀ ਭਾਵਨਾ ਦੇ ਬਦਲੇ ਵੀ ਤੈਨੂੰ ਬਹੁਤ ਕੁਝ ਦੇ ਦੇਣਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਤੂੰ ਆ ਤੇ ਸਹੀ, ਤੂੰ ਸਾਹਿਬ ਦੇ ਘਰ ਵਿੱਚ ਇੱਕ ਕਦਮ ਪੁੱਟ ਕੇ ਆਏ ਨਾ, ਭਾਵਨਾ ਹੋਵੇ ਤੂੰ ਘਰੋਂ ਚੱਲੇ ਤੇ ਸਤਿਗੁਰੂ ਆਪ ਕਰੋੜਾਂ ਕਦਮ ਅੱਗੇ ਹੋ ਕੇ ਆ ਜਾਂਦੇ ਆ ਸਿੱਖਾ, ਤੇਰਾ ਪਿਆਰ ਵੇਖਣ ਵਾਸਤੇ, ਤੇਰੀ ਭਾਵਨਾ ਵੇਖਣ ਵਾਸਤੇ। ਸਭ ਕੁਝ ਸਾਹਿਬ ਦੇ ਘਰ ਵਿੱਚੋਂ ਪ੍ਰਾਪਤ ਹੋ ਜਾਂਦਾ ਹੈ, ਪਰ ਸਾਡਾ ਵਿਸ਼ਵਾਸ, ਸਾਡੀ ਭਾਵਨਾ, ਸਾਡਾ ਭਰੋਸਾ, ਕਾਰਨ ਕੀ ਹੈ ਅੱਜ ਸਾਡਾ ਵਿਸ਼ਵਾਸ ਨਹੀਂ ਬਣਦਾ, ਸਾਡਾ ਮਨ ਅੱਜ ਸ਼ੰਕਿਆਂ ਨਾਲ ਭਰਿਆ ਪਿਆ ਹੈ, ਸਾਡੇ ਅੰਦਰ ਉਹ ਭਾਵਨਾ ਨਹੀਂ ਹੈ, ਉਹ ਪਿਆਰ ਨਹੀਂ ਹੈ, ਕਿੰਤੂ ਪਰੰਤੂ ਕਰਨ ਵਾਲੇ ਅਸੀਂ ਹੋਏ ਪਏ ਹਾਂ। ਪ੍ਰੇਮ ਹੋਵੇ, ਭਾਵਨਾ ਹੋਵੇ ਤਾਂ ਕੀ ਨਹੀਂ ਮਿਲ ਸਕਦਾ, ਸਾਰਾ ਕੁਝ ਮਿਲਦਾ। ਸਾਹਿਬ ਕਹਿੰਦੇ ਗੁਰ ਸੇਵਾ ਕੀ ਨਾ ਲਭੈ ਤੇ। ਦਸਵੇਂ ਪਾਤਸ਼ਾਹ ਦੇ ਸਮੇਂ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਇੱਕ ਬਿਸ਼ੰਬਰ ਨਾਥ ਹੋਇਆ, ਜਿਹੜਾ ਨੌਵੇਂ ਪਾਤਸ਼ਾਹ ਦੇ ਸਮੇਂ ਤੋਂ ਜੁੜਿਆ ਹੋਇਆ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਮੇਂ ਤੋਂ ਬਿਸ਼ੰਬਰ ਨਾਥ। ਉਹਨੇ ਇਦਾਂ ਹੀ ਸੰਗਤ ਕਰਦਿਆਂ ਕਰਦਿਆਂ ਸੁਣ ਲਿਆ ਵੀ ਜੇ ਕੋਈ ਸਿੱਖ ਦਸਵੰਧ ਦਿੰਦਾ ਨਾ ਆਪਦੀ ਕਮਾਈ ਦਾ ਦਸਵਾਂ ਹਿੱਸਾ, ਤੇ ਉਹਦੀ ਕਮਾਈ ਬੜੀ ਵਾਧੀ ਫੁੱਲਦੀ ਹੈ। ਅਸੀਂ ਆਪਦੀ ਕਮਾਈ ਦਾ, ਆਪਦੀ ਕਿਰਤ ਦਾ ਦਸਵਾਂ ਹਿੱਸਾ ਗੁਰੂ ਕੇ ਲੇਖੇ ਲਾ ਦਈਏ, ਗੁਰੂ ਕੀ ਸੇਵਾ ਵਿੱਚ ਲਾ ਦਈਏ, ਤਾਂ ਸਾਡੀ ਕਮਾਈ ਨੇ 10 ਗੁਣਾ ਵਧਣਾ ਪਿਆਰੇ। ਜਦੋਂ ਅਸੀਂ ਗੁਰੂ ਦਾ ਹੱਕ ਵੀ ਖਾ ਜਾਂਦੇ ਹਾਂ, ਦਸਵੰਧ ਖਾ ਜਾਂਦੇ ਹਾਂ, ਤੇ ਚੇਤੇ ਰੱਖਿਓ ਫਿਰ ਉਹ ਸਾਡੇ ਕੋਲ ਨਹੀਂ ਰਹਿੰਦਾ, ਉਹ ਲੰਘ ਤਾਂ ਜਾਂਦਾ ਹੀ ਹੁੰਦਾ ਸਾਡੇ ਤੋਂ। ਤੁਸੀਂ ਕਦੇ ਅਜਮਾ ਕੇ ਵੇਖਿਓ, ਕਰਕੇ ਵੇਖ ਲਿਓ। ਜੇ ਲੱਖ ਰੁਪਈਆ ਸਾਡੀ ਇਨਕਮ ਹੈ ਨਾ, ਉਹਦਾ 10ਵਾਂ ਹਿੱਸਾ 10,000 ਬਣ ਜਾਣਾ, ਪਰ 10,000 ਕੱਢੇ ਕੌਣ ਸੇਵਾ? 100, 200, 500, 400 ਦੇ ਕੇ ਆਪਾਂ ਸਾਰਨਾ ਹੁੰਦਾ ਹੈ ਵੀ ਇੰਨੀ ਮਾਇਆ ਕਿਹੜਾ ਦੇਊਗਾ 10,000। ਪਰ ਜੇ ਗੁਰੂ ਕੀ ਸੇਵਾ, ਗੁਰੂ ਕਾ ਦਸਵੰਧ ਅਸੀਂ ਨਹੀਂ ਪੂਰਾ ਪੂਰਾ ਦਿੰਦੇ, ਤਾਂ ਸਾਡਾ ਉਹ ਦਸਵੰਧ ਕਿਸੇ ਨਾ ਕਿਸੇ ਤਰੀਕੇ ਨਾਲ ਨਿਕਲੇ ਜਾਣਾ। ਜੇ ਬਾਬੇ ਕਹਿੰਦੇ ਨਹੀਂ ਆਉਂਦਾ ਤਾਂ ਬਾਬਰ ਕਹਿੰਦੇ ਚਲਿਆ ਜਾਂਦਾ। ਚੇਤੇ ਰੱਖਿਓ ਪਿਆਰੇ। ਸੁਣਿਆ ਨਾ, ਇਹ ਆਪਦੀ ਕਮਾਈ ਦਾ ਦਸਵੰਧ ਕੱਢਣ ਲੱਗ ਪਿਆ, ਨੌਵੇਂ ਪਾਤਸ਼ਾਹ ਤੋਂ ਜੁੜਿਆ ਹੋਇਆ। ਜਦੋਂ ਦਾ ਇਹ ਦਸਵੰਧ ਕੱਢਣ ਲੱਗਿਆ 10ਵਾਂ ਹਿੱਸਾ, ਇਹਦੇ ਘਰ ਪਰਿਵਾਰ ਵਿੱਚ ਬੜੀਆਂ ਬਰਕਤਾਂ ਆ ਗਈਆਂ, ਬੜੀਆਂ ਰੌਣਕਾਂ ਲੱਗੀਆਂ, ਬੜੀਆਂ ਖੁਸ਼ੀਆਂ ਇਹਦੇ ਪਰਿਵਾਰ ਵਿੱਚ ਆਈਆਂ, ਕਾਰੋਬਾਰ ਵੱਧ ਗਿਆ। ਨੌਵੇਂ ਪਾਤਸ਼ਾਹ ਤੋਂ ਬਾਅਦ ਫਿਰ ਸਮਾਂ ਦਸਵੇਂ ਪਾਤਸ਼ਾਹ ਦਾ ਆਇਆ। ਉਹ ਸੇਵਾ ਉਸੇ ਤਰ੍ਹਾਂ ਕਰਦਾ ਰਿਹਾ ਜਿਵੇਂ ਨੌਵੇਂ ਪਾਤਸ਼ਾਹ ਵੇਲੇ ਕਰ ਰਿਹਾ ਸੀਗਾ। ਲਗਾਤਾਰ ਸੇਵਾ ਜਾਰੀ ਹੈ। ਆਪਦੀ ਕਮਾਈ ਦਾ 10ਵਾਂ ਹਿੱਸਾ ਜਿਹੜਾ ਉਹ ਇਸੇ ਤਰ੍ਹਾਂ ਹੀ ਕੱਢਦਾ ਰਿਹਾ ਕਰੇ।
ਹੁਣ ਬਿਸ਼ੰਬਰ ਨਾਥ ਜਿਹੜਾ ਸੀ, ਇਹਦਾ ਸਰੀਰ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਬਜ਼ੁਰਗ ਹੋ ਗਿਆ, ਕਿਉਂਕਿ ਨੌਵੇਂ ਪਾਤਸ਼ਾਹ ਦੇ ਵੇਲੇ ਦਾ ਜੁੜਿਆ ਹੋਇਆ ਸੀ। ਹੁਣ ਇਹਦੇ ਪੁੱਤ ਜਵਾਨ ਹੋ ਗਏ ਆ। ਇੱਕ ਵਾਰ ਦਸਵੰਧ ਆਪਦੀ ਕਮਾਈ ਦਾ ਇਹਨੇ ਭੇਜਣਾ ਸੀ ਅਨੰਦਪੁਰ ਸਾਹਿਬ। ਬਿਸ਼ੰਬਰ ਨਾਥ ਨੇ ਸੋਚਿਆ ਵੀ ਮੈਂ ਬੁੱਢਾ ਹੋ ਗਿਆ ਤੇ ਹੁਣ ਮੈਨੂੰ ਜਾਣਾ ਵੀ ਮੁਸ਼ਕਲ ਲੱਗਦਾ ਹੈ, ਹੁਣ ਮੈਂ ਆਪਣੇ ਪੁੱਤਰ,
ਕਿਉਂਕਿ ਜੇ ਸਾਡੇ ਘਰ ਵਿੱਚ ਪੰਜ ਜੀ ਨੇ ਨਾ ਪਿਆਰਿਓ, ਤੇ ਪੰਜਾਂ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ। ਕੋਈ ਗੁਰੂ ਘਰ ਨੂੰ ਮੰਨਣ ਵਾਲਾ ਵੀ ਹੁੰਦਾ ਹੈ ਤੇ ਕੋਈ ਨਹੀਂ ਮੰਨਣ ਵਾਲਾ ਵੀ ਹੁੰਦਾ। ਕਈ ਐਸੇ ਵੀ ਆ ਸਾਡੇ ਪਰਿਵਾਰਾਂ 'ਚ ਵੀ ਜਿਹੜੇ ਗੁਰੂ ਕੀ ਸੇਵਾ ਤੋਂ ਬਿਨਾਂ ਰਹਿ ਨਹੀਂ ਸਕਦੇ, ਤੇ ਕਈ ਐਸੇ ਵੀ ਹੁੰਦੇ ਆ ਜਿਹੜੇ ਮਹੀਨੇ ਬਾਅਦ ਵੀ ਮੱਥਾ ਟੇਕਣ ਨਹੀਂ ਜਾਂਦੇ ਹੈਗੇ। ਪਰਿਵਾਰ ਤਾਂ ਇੱਕੋ ਹੀ ਹੈ ਨਾ, ਇਕੱਠੇ ਰਹਿੰਦੇ ਆ ਸਾਰੇ, ਸੋਚ ਵੱਖਰੀ ਵੱਖਰੀ ਹੈ। ਹਰੀ ਗੋਪਾਲ ਦਾ ਮਤਾ ਇਦਾਂ ਦਾ ਹੀ ਸੀ। ਜਦੋਂ ਗਿਆ ਨਾ ਤੇ ਸੰਗਤ ਨਾਲ ਚਲਿਆ ਗਿਆ ਅਨੰਦਪੁਰ ਸਾਹਿਬ। ਸੁਣਿਆ ਸੀਗਾ ਪਰ ਕਦੇ ਸੰਗਤ ਨਹੀਂ ਸੀ ਕੀਤੀ ਇਹਨੇ ਵੀ ਸਤਿਗੁਰੂ ਮਹਾਰਾਜ ਬਹੁਤ ਦਿਆਲੂ ਹੈ। ਬਾਪੂ ਤੋਂ ਸੁਣਦਾ ਰਹਿੰਦਾ ਸੀ ਬਿਸ਼ੰਬਰ ਨਾਥ ਤੋਂ ਵੀ ਮਹਾਰਾਜ ਦੀ ਬਹੁਤ ਕਿਰਪਾ ਹੈ ਪੁੱਤਰ, ਉਹ ਬਹੁਤ ਬਖਸ਼ਿਸ਼ਾਂ ਦੇ ਮਾਲਕ ਨੇ, ਬਹੁਤ ਦਿਆਲੂ ਨੇ, ਬਹੁਤ ਕਿਰਪਾਲੂ ਨੇ। ਕਹਿੰਦੇ ਜਦੋਂ ਇਹ ਗਿਆ ਨਾ ਕਿਤੇ ਦਸਵੇਂ ਪਾਤਸ਼ਾਹ ਬਾਜ ਨੂੰ ਬਟੇਰੇ ਦਾ ਮਾਸ ਖਵਾਈ ਜਾ ਰਹੇ ਆ, ਇਦਾਂ ਸਾਹਮਣੇ ਇਹ ਗਏ, ਇਹਨਾਂ ਨੇ ਨਮਸਕਾਰ ਕੀਤੀ। ਇਹਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਬਈ ਮੇਰਾ ਬਾਪੂ ਤੇ ਕਹਿੰਦਾ ਸੀਗਾ ਵੀ ਦਸਵੇਂ ਪਾਤਸ਼ਾਹ ਬੜੇ ਦਿਆਲੂ ਕਿਰਪਾਲੂ ਨੇ, ਇਹ ਤਾਂ ਜਾਨਵਰਾਂ ਨੂੰ ਖਵਾਈ ਜਾਂਦੇ ਆ ਜਾਨਵਰ, ਇਹ ਦਿਆਲੂ ਕਿੱਥੇ, ਇਹਨਾਂ ਦੇ ਅੰਦਰ ਦਇਆ ਕਿੱਥੇ ਹੈਗੀ? ਹੁਣ ਗੁਰਮੁਖ ਪਿਆਰਿਓ, ਗੁਰੂ ਦੀਆਂ ਬਖਸ਼ਿਸ਼ਾਂ, ਗੁਰੂ ਦੀਆਂ ਖੇਡਾਂ ਨੂੰ ਆਮ ਬੰਦਾ ਨਹੀਂ ਜਾਣ ਸਕਦਾ, ਆਮ ਨਹੀਂ ਸਮਝ ਸਕਦਾ ਹੈਗਾ। ਚਲੋ ਮਨ 'ਚ ਸ਼ੰਕਾ ਪੈਦਾ ਹੋ ਗਿਆ, ਸੇਵਾ ਕੀਤੀ ਕੁਝ ਦਿਨ, ਆਉਂਦਿਆਂ ਮੈਂ ਜਦੋਂ ਮਾਇਆ ਦੇਣ ਲੱਗੇ 500 ਮੋਹਰ ਦੇ ਦਿੱਤੀ। ਇਹਨੇ ਸੋਚਿਆ ਮਹਾਰਾਜ ਇਹਦੇ ਬਦਲੇ
ਇਹ ਨੇ ਸਾਡੇ ਨੰਬਰਦਾਰ ਜੀ ਪਿੰਡ।
ਮਹਾਰਾਜ ਨੇ ਕੜਾਹ ਪ੍ਰਸ਼ਾਦ ਇਹ ਦਿੱਤਾ ਸੀ ਨਾ ਪਹਿਲੇ, ਆ 500 ਦੇ ਬਦਲੇ 100 ਮੋਹਰ ਵਧਾ ਲਿਆ, ਤੂੰ ਕਾਰੋਬਾਰ ਦੇਖੀ ਬਾਦਸ਼ਾਹ ਕਹਿੰਦੇ ਪੁੱਤਰ।
40 ਤੋਂ ਪਹਿਲਾਂ ਬਣਿਆ ਸੀ। ਆਂਦੇ ਸਾਰਿਆਂ ਨੇ ਮਾਇਆ ਇਕੱਠੀ ਕੀਤੀ ਤੇ ਪਰਨੇ ਦੇ ਲੜ ਤੋਂ ਸਮੋਸਾ ਖਾਂਦੇ ਹੁੰਦੇ ਸੀ, ਹੁਣ ਤਾਂ ਰਿਵਾਜ ਹਟ ਗਿਆ ਉਹ। ਤੇ ਉਹਦੇ 'ਚ ਬੰਨ੍ਹ ਕੇ ਤੇ ਬਜ਼ੁਰਗ ਬਾਬੇ ਅਰਜਨ ਸੋਹਣਾ ਨੂੰ ਦੇ ਦਿੱਤੀ ਵੀ ਲੈ ਅਰਜਨ ਸਿਆਂ, ਜਿੱਦਣ ਲੋੜ ਪਈ ਇਮਾਰਤ ਸ਼ੁਰੂ ਕੀਤੀ ਤੇਰੇ ਕੋਲੋਂ ਲੈ ਲਵਾਂਗੇ।
ਤੇ ਉਹਨਾਂ ਨੇ ਕੀ ਸੋਚਿਆ, ਉਦੋਂ ਸਮੇਂ ਹਾਲਾਤ ਥੋੜ੍ਹੇ ਜਿਹੇ ਡਾਕੂਆਂ ਡੂਕੂਆਂ ਦੇ ਸੀਗੇ। ਉਹਨਾਂ ਨੇ ਉਸ ਮਾਇਆ ਨੂੰ ਛੁਪਾਉਣ ਵਾਸਤੇ ਆਪਦੇ ਨਿੱਜੀ ਪੈਸਿਆਂ ਦੀ ਜ਼ਮੀਨ ਖਰੀਦ ਲਈ। ਜਦੋਂ ਜ਼ਮੀਨ ਖਰੀਦ ਲਈ, ਪਿੰਡ 'ਚ ਘੁਸਰ ਮੁਸਰ ਚੱਲ ਪਈ ਵੀ ਅਰਜਨ ਸੋਹ ਨੇ ਜਿਹੜੇ ਪੈਸੇ ਇਕੱਠੇ ਕੀਤੇ ਉਹਦੀ ਜ਼ਮੀਨ ਖਰੀਦ ਲਈ। ਪੰਜੀ ਸੱਤੀ ਦਿਨ ਇਕੱਠ ਕਰ ਲਿਆ, ਬਈ ਅਰਜਨ ਸਾਹਿਬ ਤੈਨੂੰ ਇਸ ਕੰਮ ਨੂੰ ਪੈਸੇ ਫੜਾਏ ਸੀਗੇ ਵੀ ਤੂੰ ਜ਼ਮੀਨ ਖਰੀਦ ਲੈ। ਉਹ ਬੜੀ ਨਿਮਰਤਾ ਵਾਲੇ ਸੀ, ਬੋਲ ਬੜਾ ਮਿੱਠਾ ਸੀ। ਕਹਿੰਦੇ ਭਾਈ, ਮੈਂ ਕਿਹਾ ਚੱਲ ਜਿੰਨਾ ਚਿਰ ਨਹੀਂ ਵਰਤਦੇ ਓਨਾ ਚਿਰ ਜ਼ਮੀਨ ਖਰੀਦ ਲੈਂਦੇ। ਆਂਦੇ ਨੇੜੇ ਨਹੀਂ ਲੱਗਦਾ, ਪੈਸੇ ਲਿਆ ਇੱਥੇ। ਉਹ ਬਾਬੇ ਇੱਥੇ ਜੋਰਾ ਸੋਹਣੀ ਸਾਡੇ ਦੇ ਗਰਮ ਸੁਭਾਅ ਦੇ ਸੀ। ਚਲੋ ਉਹਨਾਂ ਨੇ ਉਸ ਲਈ ਉਹ ਸਮੋਸੇ ਦੇ ਲੜ ਪੈਸੇ ਬੱਧੇ, ਉਹੀ ਦਸਾਂ ਦਸਾਂ ਦੇ, ਉਹੀ ਵੀਹਾਂ ਵੀਹਾਂ ਦੇ, ਸੌ ਸੌ ਲਿਆ ਕੇ ਰੱਖਤਾ ਮੋਹਰੇ। ਕਹਿੰਦੇ ਲੈ ਭਾਈ ਗਿਣ ਲਓ। ਉਹ ਆਂਦੇ ਤੇ ਉਹੀ ਆ। ਉਹ ਆਂਦੇ ਚੱਲ ਰੱਖ ਲਾ, ਕੋਈ ਗੱਲ ਨਹੀਂ। ਆਂਦਾ ਹੁਣ ਨਹੀਂ ਵੀ, ਹੁਣ ਤਾਂ ਤੁਸੀਂ ਆਪਦੇ ਸਾਂਭੋ। ਉਦੋਂ ਬਣਿਆ, ਫਿਰ ਲੋੜ ਪਈ, ਫਿਰ ਆਹ ਇਮਾਰਤ ਜਿਹੜੀ ਸੀ ਇਹ ਖੜੀ ਹੋਈ। ਇਹਦੇ ਵਿੱਚ ਸੰਤ ਬਾਬਾ ਪਰਮਜੀਤ ਸਿੰਘ ਜੀ, ਗਿਆਨੀ ਲਾਲ ਸਿੰਘ ਜੀ, ਹੋਰ ਵੀ ਪੰਜ ਚਾਰ ਮਹਾਤਮਾ ਜਦੋਂ ਨੀਂਹ ਪੱਥਰ ਰੱਖਿਆ ਇਹਦਾ, ਬੜਾ ਨਗਰ ਨੇ ਉਤਸ਼ਾਹ ਦੇ ਨਾਲ ਸੇਵਾ ਕੀਤੀ। ਹੁਣ ਮਹਿਸੂਸ ਹੋਇਆ ਵੀ ਇਹਨੂੰ ਵੱਡਾ ਬਣਾਈਏ, ਤੇ ਹੁਣ ਨਗਰ ਨੇ ਉਦਮ ਕਰਕੇ, ਉਦੋਂ ਜਗ੍ਹਾ ਵੀ ਇਸੇ ਹਿਸਾਬ ਦੀ ਸੀਗੀ, ਹੁਣ ਚਲੋ ਗੁਰਮੁਖਾਂ ਨੇ ਜਗ੍ਹਾ ਨਾਲ ਲੈ ਲਈ ਤੇ ਇੱਥੇ ਹੁਣ ਇਮਾਰਤ ਜਿਹੜੀ ਉਹ ਵਧੂਗੀ। ਉਹ ਰਜਿਸਟਰ ਕਿੱਥੇ ਆ? ਅੱਛਾ, ਉਹ ਆਲਾ ਗਿਆਨੀ ਨੂੰ ਬੜੀਆਂ ਗੱਲਾਂ ਬਾਤਾਂ। ਸੋ ਇਸ ਇਮਾਰਤ ਨੂੰ ਲੰਬੀ ਕਰਨ ਵਾਸਤੇ ਸੈਲ ਸੈਲ ਮਾਣਕ ਨਹੀਂ, ਗਜ ਗਜ ਮੋਤੀ ਨਾਹਿ, ਬਨ ਬਨ ਮੈਂ ਚੰਦਨ ਨਹੀਂ, ਸਾਧ ਨਾ ਪੁਰ ਪੁਰ ਮਾਹਿ। ਅੱਜ ਉਹ ਨਗਰ ਦੇ ਭਾਗ, ਇੱਕ ਸਾਧੂ ਨੂੰ ਬੁਲਾਉਣਾ ਹੋਵੇ ਤੇ ਕਈ ਵਾਰ ਟਾਈਮ ਲੈਣਾ ਪੈਂਦਾ, ਪਰ ਅੱਜ ਐਸੇ ਵੱਡੇ ਭਾਗ ਕਿੰਨੇ ਮਹਾਂਪੁਰਸ਼ਾਂ ਨੇ ਇੱਥੇ ਆਣ ਕਰਕੇ ਦਰਸ਼ਨ ਦਿੱਤੇ। ਸੋ ਬਹੁਤ ਵੱਡੇ ਭਾਗ ਨਗਰ ਦੇ ਆ। ਸੋ ਉਹ ਸਮਾਂ ਐਸਾ ਸੀ ਜਦੋਂ ਇਸ ਨਗਰ ਨੇ ਲੰਗਰ ਸ਼ੁਰੂ ਕੀਤਾ ਤੇ ਸਾਰਾ ਹੀ 2.5 ਮਣ ਪੱਕਾ ਆਟਾ ਹੋਇਆ। ਸੂਏ ਤੋਂ ਪਾਰ ਸਾਰੀ ਸੇਮ ਬਟੇਰ ਖੜੀ ਹੁੰਦੀ ਸੀ, ਇੱਧਰ ਥੋੜ੍ਹੀ ਜਿਹੀ ਧਰਤੀ ਜੰਮਦੀ ਸੀ। ਤੇ ਅੱਜ ਮਾਲਕ ਦੀ ਕਿਰਪਾ, ਬੇਅੰਤ ਖੇਡ ਹੈ, ਸਾਰਾ ਹੀ ਇਹ ਸੇਵਾ ਦਾ ਭਾਗ ਹੈ। ਸੋ ਅੱਜ ਮਹਾਤਮਾ ਜਨਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਦਿੱਤੇ ਆ, ਮਾਤਾ ਜਸਪ੍ਰੀਤ ਕੌਰ ਜੀ ਮਾਹਲਪੁਰ ਵਾਲੇ, ਸੰਤ ਬਾਬਾ ਸੁਖਦੇਵ ਸਿੰਘ ਜੀ ਸਧਾਣਾ ਸਾਹਿਬ ਵਾਲੇ ਉਸ ਸਥਾਨ ਦੀ ਸੇਵਾ ਕਰ ਰਹੇ ਆ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਬੱਚੀ ਤੋਂ ਬੱਚੇ ਨੂੰ ਬਣਾਉਣਾ ਕੀਤਾ। ਉਸ ਸਥਾਨ ਤੇ ਨਾਨਕਿਆਣਾ ਸਾਹਿਬ ਸੰਤ ਬਾਬਾ ਹਰਬਿਆਨ ਸਿੰਘ ਜੀ ਮਸਤੂਆਣਾ ਸਾਹਿਬ, ਮਹਾਂਪੁਰਸ਼ਾਂ ਦੀ ਮਾਤਾ ਸੰਤ ਬਾਬਾ ਅਤਰ ਸਿੰਘ ਜੀ ਹੋਣਾ ਦੇ ਮਾਤਾ ਭੋਲੀ ਜੀ ਕੌਰ, ਉਹਨਾਂ ਦੇ ਸਥਾਨ ਦੀ ਸੇਵਾ ਕਰ ਰਹੇ ਆ। ਸੰਤ ਬਾਬਾ ਸੁਖਵਿੰਦਰ ਸਿੰਘ ਜੀ ਮਸਤੂਆਣਾ ਸਾਹਿਬ, ਇਹ ਵੀ ਲੀਖਾ ਸਾਹਿਬ ਦੀ ਸੇਵਾ ਕਰ ਰਹੇ ਆ। ਐਡੇ ਐਡੇ ਸਥਾਨਾਂ ਤੋਂ ਮਹਾਂਪੁਰਸ਼ਾਂ ਨੇ ਦਰਸ਼ਨ ਦਿੱਤੇ ਆ। ਸੰਤ ਬਾਬਾ ਜਗਰੂਪ ਸਿੰਘ ਜੀ ਚੌੜਾ ਸਾਹਿਬ, ਇਹ ਮਹਾਤਮਾ ਆਪਣੇ ਲਾਗੇ ਆ। ਸੰਤ ਬਾਬਾ ਕਰਨ ਸਿੰਘ ਜੀ ਦਾ ਜੋ ਪਵਿੱਤਰ ਸਥਾਨ ਬਣਾਇਆ ਹੋਇਆ ਸੀ, ਉੱਥੇ ਸੇਵਾ ਕਰ ਰਹੇ ਆ। ਸੰਤ ਬਾਬਾ ਦਰਸ਼ਨ ਸਿੰਘ ਜੀ ਫੱਤਾ ਮਾਲੋਕਾ, ਜੋ ਬ੍ਰਹਮ ਗਿਆਨੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਦਿਆਰਥੀ ਸੰਤ ਬਾਬਾ ਅਮਰ ਸਿੰਘ ਜੀ ਮਾਲੋਕਾ ਫੱਤਾ ਵਾਲੇ, ਉਹਨਾਂ ਦੇ ਸਥਾਨ ਤੇ ਉਹਨਾਂ ਦੇ ਮਗਰੋਂ ਸੇਵਾ ਕਰਵਾ ਰਹੇ ਹਨ, ਉਹਨਾਂ ਨੇ ਵੀ ਦਰਸ਼ਨ ਦਿੱਤੇ। ਸੰਤ ਬਾਬਾ ਲਾਲ ਸਿੰਘ ਜੀ ਧੂੜਕੋਟ ਵਾਲਿਆਂ ਨੇ, ਤੋਂ ਇਹ ਵੀ ਸੰਗਤਾਂ ਆਪ ਜਾਣਦੀਆਂ ਸਾਰੇ, ਤੋਂ ਸੰਤ ਬਾਬਾ ਵਰਿਆਮ ਸਿੰਘ ਜੀ ਨੇ ਇੱਥੇ ਰਹਿ ਕਰਕੇ ਬੜੀ ਵਿੱਦਿਆ ਪੜ੍ਹਾਈ, ਨਾਮ ਜਪਿਆ, ਸੰਗਤਾਂ ਨੂੰ ਜਪਾਇਆ। ਸੰਤ ਬਾਬਾ ਵਾਹਿਗੁਰੂ ਸਿੰਘ ਜੀ ਰਾਜਪੁਰਾ ਵਾਲੇ, ਉਹਨਾਂ ਵੀ ਨਿਰਮਲਿਆ ਸਾਧੂਆਂ ਨੇ ਦਰਸ਼ਨ ਦਿੱਤੇ ਆ। ਸੰਤ ਬਾਬਾ ਦਵਿੰਦਰ ਸਿੰਘ ਜੀ ਦਿਆਲਪੁਰਾ ਮਿਰਜੇ ਵਾਲੇ, ਉਹਨਾਂ ਨੇ ਵੀ ਦਰਸ਼ਨ ਦਿੱਤਾ। ਬੜੀ ਕਿਰਪਾ ਕੀਤੀ ਹੈ ਸਾਧੂਆਂ ਨੇ। ਸੰਤ ਬਾਬਾ ਗੋਰਾ ਸਿੰਘ ਜੀ ਬੁੱਕਰਾਂ ਵਾਲੇ ਤੇ ਸੰਤ ਬਾਬਾ ਸਤਪਾਲ ਸਿੰਘ ਜੀ ਭੂਰੇ। ਸੋ ਵੱਡੇ ਭਾਗ ਸਭ ਨਹੀਂ ਤੇ ਇੱਕ ਮਹਾਤਮਾ ਨੂੰ ਸੱਦਣ ਜਾਣਾ ਹੋਵੇ, ਦੀਵਾਨ ਲਾਉਣੇ ਹੋਣ, ਕਈ ਗੇੜੇ ਮਾਰਨੇ ਪਏ, ਤੇ ਫਿਰ ਇਹ ਵੀ ਫਿਕਰ ਹੁੰਦਾ ਵੀ ਉਹਨੂੰ 20-30 ਹਜ਼ਾਰ ਰੁਪਈਆ ਵੀ ਦੇਣਾ। ਤਾਂ ਬੋਲੇ ਨੀ ਤੁਸੀਂ, ਓਏ ਦੇਣਾ ਪੈਂਦਾ ਨਾ, ਹੈਂ ਬੋਲੇ ਨਹੀਂ ਪਲੀਜ਼। ਤੇ ਇੱਥੇ ਇਹ ਫਿਕਰ ਤਾਂ ਕੋਈ ਨਹੀਂ ਹੈ, ਹੈ ਇਹ ਫਿਰ ਬਾਦਲ ਹੀ ਵਰਖਾ ਹੋਈ, ਬਿਨਾਂ ਬੱਦਲ ਤੋਂ ਵਰਖਾ ਹੋ ਗਈ ਅੱਜ, ਐਸਾ ਕੈਸਾ ਬੈਕੁੰਠ ਬਣਿਆ। ਸੋ ਇਸ ਕਰਕੇ ਸਾਰੇ ਸਾਧੂਆਂ ਦਾ ਧੰਨਵਾਦ, ਆਪਣੇ ਸਮੇਂ ਚੋਂ ਕੱਢ ਕੇ ਦਰਸ਼ਨ ਦਿੱਤੇ ਇਹਨਾਂ ਨੇ। ਆ ਥੋੜੇ ਜਿਹੇ ਸੇਵਾਦਾਰਾਂ ਦੇ ਨਾਮ ਮੇਰੇ ਪਾਸ ਆਏ ਆ, ਬਾਕੀ ਸਾਰੇ ਆਪ ਹੀ ਖਿਆਲ ਕਰ ਲਿਓ, ਕਹਿਣਾ ਨਾ ਪਵੇ ਸੁਣਦਾ ਨੀ ਕਿਆ ਬਖਸ਼ੀਸ਼ ਪਾਈ ਆ ਹੈ। ਤੇ ਹਾਲੇ ਸਾਰਿਆਂ ਦੀ ਨਹੀਂ, ਹੁਣ ਤੂੰ ਸਾਹਮਣੇ ਬੈਠਾ। ਹਾਂ, ਮਾਤਾ ਜਸਪ੍ਰੀਤ ਜੀ ਕੋਲ ਵੱਲੋਂ 1 ਲੱਖ ਰੁਪਈਆ, ਮਹਾਂਪੁਰ ਵਾਲਿਆਂ ਵੱਲੋਂ 51,000, ਸਰਜੀਤ ਸਿੰਘ ਸਰਦਾਰ ਭਜਨ ਸਿੰਘ ਹੋਣਾਂ ਵੱਲੋਂ 51,000, ਪਰਮਜੀਤ ਸਿੰਘ ਸਨ ਆਫ ਰਣਜੀਤ ਸਿੰਘ ਹੋਣਾਂ ਵੱਲੋਂ 51,000, ਬਹਾਦਰ ਸਿੰਘ ਤੋਤਾ ਸਿੰਘ ਲੰਬੜਦਾਰ, ਜਸਪਾਲ ਸਿੰਘ OSA ਕੀ ਬਣਿਆ 6 ਲੱਖ, ਮੋਹਨ ਸਿੰਘ, ਦਰਸ਼ਨ ਸਿੰਘ, ਸੇਵਾ ਸਿੰਘ, ਸੁਰੇਸ਼ ਸਿੰਘ। ਬਾਕੀ ਆ ਰਿਪਕੋ ਕੰਪਨੀ ਥੋੜਾ ਵਾ, ਕਿੱਥੇ ਹੈ ਉਹਨਾਂ ਚੋਂ ਕੋਈ ਤੇ ਨਹੀਂ ਕਿਹੜਾ ਕਾਕੇ ਨੂੰ ਛੱਡ ਤੂੰ, ਇਹ ਨਹੀਂ ਵੱਡਾ ਕੋਈ ਇਕੱਠਾ ਆਇਆ ਹੋਵੇ ਜਾਂ ਕੋਈ ਨਹੀਂ, ਫੇਰ ਮੇਰੇ ਸਾਹਮਣੇ ਕਾਕਾ ਨੂੰ ਛੱਡ ਲੈ। 51,000 ਸੁਦਾਗਰ ਸਿੰਘ ਲੰਬਰਦਾਰ, 51,000 ਸੁਖਵਿੰਦਰ ਸਿੰਘ ਸਰਪੰਚ, ਆ ਕਿੰਨਾ 15,000 ਲਾਲ ਸਿੰਘ ਸਨ ਆਫ ਨੱਥਾ ਸਿੰਘ। ਇਹ ਮਾਇਆ ਹੁਣ ਹਾਜ਼ਰ ਹੋਈ। ਬਾਕੀ ਸਾਰੇ ਬਈ ਆਪਦੇ ਨਾਲ ਵੱਧ ਤੋਂ ਵੱਧ ਲਿਖਾ ਦਿਓ, ਚੌਲਾਂ ਦਾ ਢੇਰ ਲੱਗ ਜਾਣ, ਗੁਰੂ ਘਰ ਦੀ ਸੇਵਾ ਹੋ ਜੇ। ਹੁਣ ਅਰਦਾਸ ਹੋਵੇਗੀ, ਮਹਾਂਪੁਰਖ ਨੀਂਹ ਪੱਥਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗਿਆਨੀ ਜੀ, ਕਰੋ ਅਰਦਾਸ।
ਵਾਲਿਆ ਤੁਰ ਕਰ ਪਾਇਆ ਤੁਝ ਪਾਸੇ ਨਾਮ ਹਰ ਲਾਗੇ ਕਾ ਨਾਮ ਰਸਤੋ ਅਜ ਤਣਿਆ ਹਰ ਵਾਜੇ। ਅੰਗ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਕਰੇ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸ਼ਲੋਕ ਪਵਨ।
ਪਹਿਲੀ ਰਹੀ ਮੇਰੇ ਖਿਆਲ। ਹਾਂਜੀ, ਇਹ ਕਹਿੰਦੇ ਇਹਨਾਂ ਨੂੰ ਸਾਰੇ ਸੰਦ ਨਹੀਂ ਗਏ ਤੇ ਪਹਿਲੀ ਕੋਈ।